ਓਲੰਪਿਕ ਵਿੱਚ ਬ੍ਰਾਂਜ਼ ਅਤੇ ਏਸ਼ੀਅਨ ਗੇਮਸ ਵਿੱਚ 골ਡ ਮੈਡਲ ਜਿੱਤ ਕੇ ਭਾਰਤੀ ਹਾਕੀ ਟੀਮ ਨੇ ਸਾਰੇ ਦੇਸ਼ਵਾਸੀਆਂ ਦਾ ਸਨਮਾਨ ਬਧਾਇਆ ਇਹਨਾਂ ਉਪਲਬਧੀਆਂ ਦੇ ਮੱਦੇਨਜ਼ਰ ਦੱਸਦੀ ਹੈ ਕਿ ਰਾਮਟੈਕਸ ਗਰੁੱਪ ਵੱਲੋਂ ਭਾਰਤੀ ਹਾਕੀ ਟੀਮ ਦੇ ਖਿਡਾਰੀਆਂ ਦਾ ਸਨਮਾਨ ਕੀਤਾ ਗਿਆ। ਕਾਰਗ੍ਰਾਮ ਵਿੱਚ ਵੱਡੀ ਗਿਣਤੀ ਵਿੱਚ ਲੁਧਿਆਣਾਵਾਸੀ ਪੁੱਜੇ ਨੇ ਜਿਨ੍ਹਾਂ ਨੇ ਸਾਰੇ ਹਾਕੀ ਖਿਡਾਰੀਆਂ ਨੂੰ ਥੈਂਕ ਯੂ ਵੀ ਕੇ ਹੈ ਵਿਦਿਆਲਾਬਦਲੀ ਸੰਜਸੀ ਇਤਿਆਦਰਪੋ ਜਿਹੜਾ ਵੈਲਕਮ ਕੀਤਾ ਤੁਸੀਂ ਅੱਜ ਹਾਕੀ ਟੀਮ ਆਈਐਲਯੂ ਲੁਧਿਆਣੇ ਕੀ ਕਹਿਣਾ ਚਾਹੂਗਾ ਸਰ ਦੇਖੋ ਬੜੇ ਚਿਰਾਂ ਤੋਂ ਸਾਡੀ दिली ਇੱਛਾ ਸੀ ਕਿ ਜਿਨ੍ਹਾਂ ਨੇ ਦੇਸ਼ ਨੂੰ ਇਹਨਾ ਮਾਣ ਬਖਸ਼ਿਆ ਇਹਨਾਂ ਵਾਸਤੇ ਅਸੀਂ ਕੁਝ ਨਾ ਕੁਝ ਕਰੀਏ ਤਾਂ ਕਿ ਇਹਨਾਂ ਨੂੰ ਮਾਣ ਮਹਿਸੂਸ ਹੋ ਸਕੇ ਕਿ ਵੀ ਦੇਸ਼ ਦੇ ਦੇਸ਼ ਦਾ ਨਾਮ ਰੌਸ਼ਨ ਕੀਤਾ ਇਹਨਾਂ ਨੇ ਤੇ ਬਹੁਤ ਵੱਡੀ ਅਚੀਵਮੈਂਟ ਹੈ ਬਹੁਤ ਜ਼ਿਆਦਾ ਸਟਰਗਲ ਇਨਵੋਲਡ ਹੈ ਇਹਦੇ ਪਿੱਛੇ ਤੇ ਉਹਨਾਂ ਨੂੰ ਆਪਣੀ ਸਟਰਗਲ ਦਾ ਕੁਝ ਨਾ ਕੁਝ ਰਿਵਾਰਡ ਮਿਲਣਾ ਜ਼ਰੂਰੀ ਸੀ ਜੋ ਕਿ ਬ੍ਰੌਂਜ਼ ਮੈਡਲ ਦੇ ਵਿੱਚ ਬੈਕ ਟੂ ਬੈਕ ਮਿਲਿਆ ਇਹਨਾਂ ਨੂੰ ਫਿਰ ਆਮ ਆਮ ਪਬਲਿਕ ਵਿੱਚ ਵੀ ਜ਼ਰੂਰੀ ਹੈ ਉਹਨਾਂ ਨੂੰ ਇੱਕ ਰਿਸਪੈਕਟ ਮਿਲੇ ਜਿਹਦੇ ਉਹ ਡਿਜ਼ਰਵਿੰਗ ਅਗੇ ਇੱਕ ਰਹਿ ਕੇ ਇੱਕ ਰਹਿ ਕੇ ਸਰ ਸਰ ਟੀਮ ਪਹੁੰਚੀ ਆ ਔਰ ਤੁਸੀਂ ਬੜਾ ਵਧੀਆ ਸਵਾਗਤ ਕੀਤਾ ਕਿੰਨੇ ਕ ਮਤਲਬ ਕੀ ਐਫਰਟਸ ਲੱਗੇ ਤੁਹਾਡੇ ਵੀ ਕਿ ਇਸ ਟੀਮ ਨੂੰ ਅੱਚੇ ਤੱਕ ਪਹੁੰਚਾਉਣ ਦੇ ਲਈ ਕੀ ਕੁਝ ਕੀਤਾ ਵੇਖੋ ਜੀ ਮੇਰੇ ਸਾਡੇ ਕੰਪਨੀ ਦੇ ਸੀਐਮਡੀ ਸਰਦਾਰ ਜੇਪੀ ਸਿੰਘ ਜੀ ਹੀ ਇਜ਼ ਵੈਰੀ ਪੈਸ਼ਨੇਟ ਅਬਾਊਟ ਹਾਕੀ ਉਹਨਾਂ ਨੇ ਇੰਡੀਅਨ ਹਾਕੀ ਲਈ ਅਜ ਤੋ ਨਹੀਂ ਅਜ ਤੋਂ 7 ਸਾਲ ਪਹਿਲੇ ਤੋਂ ਸਪੋਰਟ ਕਰਦੇ ਆਇਆ ਰਿਹਾ ਫਾਈਨੈਂਸ਼ੀਅਲੀ ਜਿੰਨੀ ਵਾਰੀ ਵੀ ਜਿੱਤ ਕੇ ਆਉਂਦੇ ਆ ਕੁਛ ਨਾ ਕੁਛ ਫਾਈਨੈਂਸ਼ੀਅਲ ਸਪੋਰਟ ਵੀ ਕਰਦੇ ਰਹੇ ਆ ਤੇ ਇੱਕ ਉਹਨਾਂ ਨੇ ਇੱਕ ਹਾਕੀ ਅਕੈਡਮੀ ਵੀ ਸਟੈਬਲਿਸ਼ ਕੀਤੀ ਹੈ ਉਹਦੇ ਵਾਸਤੇ ਸਾਰੀ ਪਲੈਨਿੰਗ ਹੋ ਰਹੀ ਹੈ ਕਿ ਕਿਸ ਤਰ੍ਹਾਂ ਜਿਹੜੀ ਨਵੀਂ ਪਨੀਰੀ ਹੈ ਉਹਨੂੰ ਕਿਸ ਤਰੀਕੇ ਗਰੋ ਕੀਤਾ ਜਾਵੇ ਤਾਂ ਕਿ ਆਉਣ ਵਾਲੇ ਸਮੇਂ ਵਿੱਚ ਅੱਜ ਅਸੀਂ ਬ੍ਰੌਂਜ਼ ਤੱਕ ਪਹੁੰਚੇ ਆ ਆਪਣਾ ਪੁਰਾਣਾ ਜਿਹਾ ਇਤਿਹਾਸ ਦੇਖੀ ਆਪਾਂ 올림픽 ਦੇ 8 골ਡ ਜਿੱਤ ਚੁੱਕੇ ਆ ਤੇ ਅਸੀਂ ਜੋ ਪਵਿੱਖ ਦੇਖਦੇ ਆ ਅਸੀਂ ਚਾਹੁੰਦੇ ਆ ਕਿ ਹੋਰ ਤੋਂ ਹੋਰ 골ਡ ਜਿੱਤੇ ਜਾਣ वर्ल्ड कप ਜਿੱਤੇ ਜਾਣ 올림픽 ਜਿੱਤੀ ਜਾਵੇ ਤੇ ਉਹਦੇ ਵਾਸਤੇ ਗ੍ਰਾਸ ਰੂਟ ਲੈਵਲ ਤੇ ਕੰਮ ਹੋਣਾ ਜ਼ਰੂਰੀ ਹੈ ਪਿੰਡਾਂ ਵਿੱਚ ਸ਼ਹਿਰਾਂ ਵਿੱਚ ਉ ਤਾਂ ਹੀ ਹੋਏਗਾ ਜੇ ਰੈਕਗਨਿਸ਼ਨ ਮਿਲੇਗੀ ਸਾਰਿਆਂ ਨੂੰ ਉਹਨਾਂ ਨੂੰ ਫਾਈਨੈਂਸ਼ੀਅਲ ਰਿਵਾਰਡਸ ਮਿਲਣਗੇ ਸੋਸਾਇਟੀ ਵਿੱਚ ਰਿਸਪੈਕਟ ਮਿਲੇਗੀ ਕ੍ਰੋਸਟਵਰ ਜੌਬਸ ਮਿਲ ਜਾਣਗੇ ਸਰਕਾਰ ਉਹ ਤਾਂ ਜਿਵੇਂ ਸਾਰਿਆਂ ਨੂੰ ਮਿਲ ਰਹੀ ਹੈ ਅੱਜ ਕੱਲ ਸਰਕਾਰ ਵੀ ਇਸ ਗੱਲ ਨੂੰ ਬਹੁਤ ਵਧੀਆ ਕਰ ਰਹੀ ਹੈ ਕਿਸ ਤਰ੍ਹਾਂ ਮਤਲਬ ਤੁਹਾਨੂੰ ਚੂਜ਼ ਕੀਤੇ ਹੈ ਪਲੇਅਰ ਦੇ ਦੇਖੋ ਜੀ ਸਾਡਾ ਕਲੀਅਰ ਸੀਗਾ ਕਿ ਅਸੀਂ ਪੰਜਾਬੀ ਪਲੇਅਰਾਂ ਦਾ ਸਾਨੂੰ ਬਹੁਤ ਮਾਣ ਹੈ ਤੇ ਸਾਰੇ ਪੰਜਾਬੀ ਤੇ ਹਰਿਆਣਾ ਦੇ ਪਲੇਅਰਾਂ ਨੂੰ ਆਨਰ ਕੀਤਾ ਉਹਨਾਂ ਨਾਲ ਵਕਫੀਅਤ ਹੋਈ ਮੇਰਾ ਬ੍ਰਦਰ ਹੈ ਅਸੀਸ ਸਿੰਘ ਇਹਨਾਂ ਦੇ ਫਾਦਰ ਸਾਹਿਬ ਜਦੋਂ ਸਭ ਤੋਂ ਪਹਿਲੇ ਆਪਣਾ ਏਸ਼ੀਅਨ ਗੇਮਸ ਚైనా ਹੋਇਆ ਉੱਥੇ ਜਾ ਕੇ ਮਿਲੇ ਉਹਨਾਂ ਦੇ ਪਰਿਵਾਰਾਂ ਨੂੰ ਮਿਲੇ ਫਿਰ 올림픽 ਦਾ ਐਤਕੀ ਉਹਨਾਂ ਨੇ ਇੱਕ ਇੱਕ ਮੈਚ ਦੇਖਿਆ ਸਾਰਾ ਕੰਮਕਾਰ ਛੱਡ ਕੇ ਉਹਨਾਂ ਨੇ ਇੱਕ ਇੱਕ ਮੈਚ ਦੇਖਿਆ ਉੱਥੇ ਜਾ ਕੇ ਸਾਰੇ ਪਲੇਅਰਾਂ ਨਾਲ ਰੋਜ਼ ਗੱਲਬਾਤ ਹੁੰਦੀ ਸੀ ਪਲੇਅਰਾਂ ਨਾਲ ਤਾਂ ਖਾਣ ਪੀਣ ਉੱਥੇ ਨਹੀਂ ਹੋ ਸਕਦਾ ਕਿਉਂਕਿ 올림픽 ਵਿਲੇਜ ਵਿੱਚ ਸੀਗੇ ਮਗਰ ਉਹਦੇ ਪਰਿਵਾਰਾਂ ਨਾਲ ਇਹ ਜਿਹੇ ਸੰਬੰਧ ਬਣ ਗਏ ਕਿ ਹੁਣ ਇੱਕ ਪਰਿਵਾਰ ਜੱਪਦਾ ਠੀਕ ਜੀ ਫਿਰ ਉਹਨਾਂ ਨੂੰ ਆਨਰ ਕਰਨ ਵਾਸਤੇ ਇਹ ਨੀਵੜੀ ਅਚੀਵਮੈਂਟ ਤੋਂ ਬਾਅਦ ਉਹਨਾਂ ਦਾ ਕਹਿੰਦੇ ਬਚਪਨ ਦਾ ਸੁਪਨਾ ਸੀਗਾ ਕਿ ਮੈਂ ਹਾਕੀ ਟੀਮ ਦੇ ਪਲੇਅਰਾਂ ਨੂੰ ਓਨਰ ਕਰਾਂ ਸਰ ਲਾਸਵਾਲ ਹੈ ਕੀ ਲੱਗਦਾ ਤੁਹਾਨੂੰ ਕੋਈ ਪੰਜਾਬ ਸਰਕਾਰ ਨੂੰ ਧਿਆਨ ਦੇਣਾ ਚਾਹੀਦਾ ਹੈ ਜਿਹੜੇ ਪਲੇਅਰ ਤੁਸੀਂ ਚੂਜ਼ ਕੀਤੇ ਆ ਬਸ ਸਟੇਟ ਲੈਵਲ ਤੇ ਖੇਡਾ ਹੋਣੀ ਚਾਹੀਦੀ ਦੇਖੋ ਜੀ ਜੋ ਤੁਸੀਂ ਕਹਿ ਰਹੇ ਹੋ ਕਿਲੇ ਸਟੇਟ ਲੈਵਲ ਤੇ ਨਹੀਂ ਸਕੂਲ ਲੈਵਲ ਤੋਂ ਸ਼ੁਰੂ ਹੋਣਾ ਚਾਹੀਦਾ ਪਹਿਲੇ ਸਕੂਲਾਂ ਦੇ ਵਿੱਚ ਚੰਗੇ ਮੁਕਾਬਲੇ ਹੋਣਗੇ ਅੱਛੇ ਰਿਵਾਰਡਸ ਮਿਲਣਗੇ ਤੇ ਵੱਧ ਤੋਂ ਵੱਧ ਪਲੇਅਰ ਇਨਸਪਾਇਰ ਹੋਣਗੇ ਖੇਡਣ ਲਈ ਫਿਰ ਸਕੂਲ ਤੋਂ ਬਾਅਦ ਡਿਸਟ੍ਰਿਕਟ ਦਾ ਨੰਬਰ ਆਉਂਦਾ ਜੀ ਉਸ ਤੋਂ ਬਾਅਦ ਸਟੇਟ ਦਾ ਨੰਬਰ ਆਉਂਦਾ ਤੇ ਜਿਹੜੀ ਸਟੇਟ ਪ੍ਰਮੋਟ ਕਰੇਗੀ ਦੇਖੋ ਉਸ ਸਟੇਟ ਦੇ ਖਿਡਾਰੀ ਉੱਤੇ ਆਣਗੇ ਅੱਜ ਪੰਜਾਬ ਵਿੱਚ ਵੀ ਅੱਜ ਆਪਾਂ ਦੇਖਿਆ ਤੇ 16 ਪਲੇਅਰਾਂ ਦੀ ਇੰਡੀਅਨ ਟੀਮ ਵਿੱਚ ਨੌ ਪਲੇਅਰ ਪੰਜਾਬ ਦੇ ਸੀਗੇ ਇਹ ਪੰਜਾਬ ਵਾਸਤੇ ਵੀ ਬੜੀ ਮਾਣ ਦੀ ਗੱਲ ਹੈ ਠੀਕ ਹੈ ਤੇ ਪੰਜਾਬ ਵਿੱਚ ਹਾਕੀ ਅੱਜ ਦੀ ਨਹੀਂ ਕਈ ਚਿਰਾਂ ਤੋਂ ਵਧੀਆ ਚੱਲਦੀ ਆ ਰਹੀ ਹੈ ਤੇ ਅਸੀਂ ਚਾਹਾਂਗੇ ਕਿ ਇਦਾਂ ਹੀ ਚੱਲਦਾ ਰਹੇ ਤੇ ਇਸ ਤੋਂ ਹੋਰ ਬੁਲੰਦੀਆਂ ਤੇ ਜਾਵੇ ਥੈਂਕ ਯੂ ਥੈਂਕ ਯੂ ਆਈ ਥਿੰਕ ਹਰ ਇੱਕ ਪਲੇਅਰ ਦੀ ਆਪਣੀ ਅਫਰਟਸ ਦਾ ਤੇ ਜਦੋਂ ਟੀਮ ਨਾਲ ਕੇ ਖੇਡਦੀ ਹੈ ਮੈਡਲ ਆਉਂਦੇ ਆ ਤੇ ਸਾਰਾ ਕ੍ਰੈਡਿਟ ਵੀ ਟੀਮ ਨੂੰ ਜਾਂਦਾ ਹੈ ਤੇ ਬਹੁਤ ਵਧੀਆ ਲੱਗ ਰਿਹਾ ਕਿ ਟੀਮ ਦੇ ਮੈਂਬਰਾਂ ਦੇ ਨਾਲ ਸਾਰੇ ਅਸੀਂ ਇਕੱਠੇ ਆ ਰਹੇ ਹਾਂ ਇੱਥੇ ਵੀ ਜਾ ਰਹੇ ਹਾਂ ਇਕੱਠੇ ਜਾ ਰਹੇ ਹਾਂ ਤੇ ਤੁਹਾਡੀ ਬਹੁਤ ਜੀ ਇਸ ਲੈਵਲ ਤੇ ਫਿਰ ਸਾਹਮਣੇ ਦੇਖੀਏ ਸਾਹਮਣੇ ਦੰਦ ਕਰਨੀ ਦਿੰਦੀ ਜੀ ਬਹੁਤ ਜੀ ਆਈ ਥਿੰਕ ਸਪੋਰਟਸ ਬਹੁਤ ਟਫ ਹੈ ਜੀ ਕਿ ਡਿਊਰਿੰਗ ਦਾ ਕੈਂਪ ਜਿੱਥੇ ਵੀ ਜਦੋਂ ਵੀ ਪ੍ਰੈਕਟਿਸ ਕਰਦੇ ਆਂ ਸਾਡਾ ਦਿਨ ਰਾਤ ਏਕੀ ਹੁੰਦਾ ਜੀ ਤੇ ਬਹੁਤ ਮਿਹਨਤ ਕਰੀ ਰਹੀ ਐ ਇਸ ਚੀਜ਼ ਨੂੰ ਲੈ ਕੇ ਬਹੁਤ ਸਾਰਾ ਹਾਰਡ ਵਰਕ ਆ ਨਾਟ ਪਲੇਅਰਾਂ ਦਾ ਨਹੀਂ ਸਾਰੇ ਸਾਡੇ ਕੋਚਿਸ ਦਾ ਸਾਡੇ 35 ਸਟਾਫ ਮੈਂਬਰ ਨੇ ਫੈਮਿਲੀ ਦਾ ਸਪੋਰਟ ਕਿੱਦਾਂ ਕਰਦੇ ਨੇ ਬਹੁਤ ਜ਼ਿਆਦਾ ਜੀ ਕਿਉਂਕਿ ਕਾਫੀ ਲੰਮੇ ਸਮੇਂ ਤੋਂ ਖੇਡ ਰਹੇ ਆ ਘਰ ਤੋਂ ਵੀ ਦੂਰ ਆ ਸੈਕਰੀਫਾਈਸ ਕਰ ਰਹੇ ਆ ਇਸ ਚੀਜ਼ ਨੂੰ ਵੀ ਫੈਮਿਲੀ ਤੋਂ ਦੂਰ ਰਹਿ ਰਹੇ ਆ ਤੇ ਆਈ ਥਿੰਕ ਉਹਨਾਂ ਤੋਂ ਕਰਕੇ ਸਭ ਤੋਂ ਸ਼ਕੂ ਕਿ ਦੇਵੰਦੋ ਸਪੋਰਟ ਆ ਉਹਨਾਂ ਦੀ ਤੇ ਉਹਨਾਂ ਦੀ ਸਪੋਰਟ ਸਰਕਾਰੀ ਨਹੀਂ ਐਚੀਵ ਕਰ ਰਹੇ ਸਥਾਨਕ ਲੋਕਾਂ ਦਾ ਜ਼ਿਆਦਾ ਪਿਆਰਿੰਦਾ ਜ਼ਿਆਦਾ ਨਾ ਪਤਾ ਇਸ ਤਰ੍ਹਾਂ ਇਹਨਾਂ ਆਪਾਂ ਤੁਸੀਂ ਆਇਓ ਸਾਨੂੰ ਪਿਆਰ ਹੀ ਮਿਲ ਰਿਹਾ ਸਾਨੂੰ ਕਮੀ ਨਹੀਂ ਪਿਆਰ ਦੀ ਸਰ ਬਹੁਤ ਪਿਆਰ ਮਿਲ ਰਿਹਾ ਜੀ ਬਹੁਤ ਲੋਕਾਂ ਲਈ ਲੋਕ ਬਹੁਤ ਪਿਆਰ ਕਰ ਰਹੇ ਨੇ ਹੋਕੀ ਨੂੰ ਹੋਕੀ ਦੀ ਹਿਸਟਰੀ ਬਹੁਤ ਵੱਡੀ ਹੈ ਜੀ ਤੇ ਫਨ ਤੁਸੀਂ ਕਰਮਾ ਵਾਲੇ ਆ ਕਿ ਜੀ ਸਾਨੂੰ ਇੰਨਾ ਪਿਆਰ ਦਿੱਤਾ ਜਾ ਰਿਹਾ ਜੀ ਯੂਥ ਨੂੰ ਕੀ ਮੈਸੇਜ ਦੇਣਾ ਚਾਹੁੰਦੇ ਹੋ ਯੂਥ ਨੂੰ ਮੈਸੇਜ ਹੈ ਜੀ ਕਿ ਗਲਤ ਚੀਜ਼ਾਂ ਤੋਂ ਦੂਰ ਰਹੋ ਜੀ ਜਿਹੜਾ ਕਿ ਅੱਜ ਆਪ ਕਿ ਸੁਣਨਾ ਚਾਹੁੰਦਾ ਹੈ ਪੰਜਾਬ ਦੇ ਵਿੱਚ ਕਿ ਨਸ਼ਿਆਂ ਖਲਾਫ ਆਪਾਂ ਅਸੀਂ ਹਰ ਹਰ ਜਗ੍ਹਾ ਤੇ ਖੜ੍ਹ ਰਹੇ ਆਂ ਹਰ ਜਗ੍ਹਾ ਤੇ ਅਸੀਂ ਮੈਸੇਜ ਡ੍ਰੌਪ ਕਰ ਰਹੇ ਆਂ ਕਿ ਨਸ਼ਿਆਂ ਤੋਂ ਦੂਰ ਰਹੋ ਸਪੋਰਟਸ ਦੇ ਵਿੱਚ ਆਓ ਭਾਈ ਦੇ ਵਿੱਚ ਆਓ ਤੇ ਆਪਣੇ ਪੇਰੈਂਟਸ ਜੀ ਸੁਣੋ ਤੇ ਜੋ ਤੁਹਾਡੇ ਤੁਹਾਡੇ ਕੋਚਿਸਮਾਨ ਹੈ ਤੁਹਾਡੀ ਜਿਹੜੀ ਸੰਗਤ ਹੈ ਤੁਹਾਡੀ ਵਧੀਆ ਹੋਣੀ ਚਾਹੀਦੀ ਹੈ ਤੇ ਆਪਣਾ ਗੋਲ ਹੈ ਜਿਹੜਾ ਟੀਚਾ ਹੈ ਜਿਹਨਾਂ ਜ਼ਿੰਦਗੀ ਦਾ ਵੱਡਾ ਰੱਖੋ ਜੀ ਕਿ ਜਿਹੜਾ ਤੁਸੀਂ ਆਪਣੇ ਮਕਾਮ ਨਾਲ ਤੁਹਾਡਾ ਜਿਹੜਾ ਫੋਕਸ ਰਵੇ ਲੋਟਸ ਆਫ ਡੈਡੀਕੇਸ਼ਨ ਤੁਹਾਨੂੰ ਜਿਹਦੀ ਜ਼ਰੂਰਤ ਹੈ ਦੀ ਵਿੱਚ ਥੈਂਕ ਯੂ ਜੀ ਥੈਂਕ ਯੂ so much ਸਾਰੇ ਤੁਹਾਡੇ ਬੁਲਾਇਆ ਸਨਮਾਨੀ ਦੇਖੋ ਸਾਨੂੰ ਬਹੁਤ ਖੁਸ਼ੀ ਹੈ ਕਿ ਸਾਡੇ ਪੰਜਾਬ ਦੇ ਪਲੇਅਰ ਜਿਹੜੇ ਕਿ ਇੰਨੇ ਅੱਗੇ ਵਧੇ ਨੇ ਇਹਨਾਂ ਨੂੰ ਇੱਕ ਰੈਕਗਨੀਸ਼ਨ ਮਿਲੇ ਜਿਵੇਂ ਆਪਾਂ ਦੇਖਦੇ ਕਿ ਬਹੁਤ ਸੋਸ਼ਲ ਮੀਡੀਆ ਤੇ ਲੋਕਾਂ ਨੂੰ ਰੈਕਗਨੀਸ਼ਨ ਮਿਲਦੀ ਹੈ ਬਟ ਆਪਣੇ ਜਿਹੜੇ ਪੰਜਾਬ ਦੇ ਪੁੱਤ ਨੇ ਜਿਹੜੇ ਹਾਕੀ ਦੇ ਚੈਂਪੀਅਨ ਨੇ ਜਿਹੜਾ ਐਡੀ ਵੱਡੀ ਅਚੀਵਮੈਂਟ ਕੇ ਬੈਕ ਟੂ ਬੈਕ ਮੈਡਲ ਨੇ ਇਹਨਾਂ ਨੂੰ ਅਚੀਵਮੈਂਟ ਇਹਨਾਂ ਨੂੰ ਰੈਕਗਨੀਸ਼ਨ ਨਹੀਂ ਮਿਲਦੀ ਇਸ ਲਈ ਸਾਡਾ ਮਕਸਦ ਸੀ ਕਿ ਇਹਨਾਂ ਨੂੰ ਉਹ ਰੈਕਗਨੀਸ਼ਨ ਮਿਲੇ ਇਹਨਾਂ ਨੂੰ ਪਛਾਣ ਮਿਲੇ ਸੁਸਾਇਟੀ ਦੇ ਵਿੱਚ ਕਿ ਹਾਂਜੀ ਇਹ ਇੱਕ ਵੱਡੇ ਸੇਲੇਬ੍ਰਿਟੀ ਨੇ ਜੀ ਸਾਡੇ ਵਿੱਚ ਅੱਜ ਇਹ ਸੇਲੇਬ੍ਰਿਟੀ ਖੜੇ ਨੇ ਜੀ ਸਾਡੇ ਵਿੱਚ ਲੈਜੈਂਡਸ ਲੈਜੈਂਡਸ ਕਿੰਨਾ ਕਿ ਜਿਹੜਾ ਮਾਨ ਜਿਹੜਾ ਮੈਕਸ ਹੋ ਰਿਹਾ ਭਾਈ ਬਹੁਤ ਮਾਨ ਹੈ ਕੈਪਟਨ ਹਰਮਨਪ੍ਰੀਤ ਸਿੰਘ ਸਰਪੰਚ ਜਿਹਨਾਂ ਨੂੰ ਕਹਿੰਦੇ ਨੇ ਦੋ ਟਾਈਮ 올림픽 ਮੈਡਲ ਲੈਣਾ ਬਹੁਤ ਛੋਟ ਵੱਡੀ ਗੱਲ ਹੈ ਭਾਜੀ ਕੋਈ ਮਤਲਬ ਇਸ ਲਈ ਇਹਨਾਂ ਨੂੰ ਇੱਕ ਸੈਲਿਬ੍ਰਿਟੀ ਤੇ ਲੈਜੈਂਡ ਦਾ ਅਹੁਦਾ ਦੇਣਾ ਚਾਹੀਦਾ ਜੀ ਠੀਕ ਹੈ ਠੀਕ ਹੈ ਥੈਂਕ ਯੂ ਜੀ ਔਰ